Laadli (ਭਾਗ ਤੇਰਾਂ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰੀਏ ਫਿਰ ਅੱਜ ਦਾ ਭਾਗ ਆਪਾਂ। ਸੰਤੋਖੀ ਗਲੀ ਗੁਆਂਢ ਤੋਂ ਅੱਖ ਬਚਾ ਕੇ ਗੁਰਦੁਆਰਾ ਸਾਹਿਬ ਤੋਂ ਜਿਵੇਂ ਹੀ ਘਰ ਜਾਣ ਲੱਗੀ ਤਾਂ ਪਿੱਛੇ ਝਾਈ ਨੇ ਹਾਕ ਮਾਰ ਦਿੱਤੀ, "ਨੀ ਸੰਤੋਖੀ।" ਪਰ ਸੰਤੋਖੀ ਨੇ ਅਣਸੁਣਿਆ ਕਰਤਾ ਤੇ ਅੱਗੇ ਵੱਲ ਕਦਮ ਪੁੱਟ ਲਿਆ। ਫਿਰ ਝਾਈ ਦਵਾ ਦਵ ਅੱਗੇ ਆ ਕੇ ਖਲੋ ਗਈ ਤੇ ਬੋਲੀ, "ਨੀ ਸੰਤੋਖੀ, ਮੈਂ ਹਾਕਾਂ ਮਾਰੀ ਜਾਂਦੀ ਆਂ, ਤੂੰ ਸੁਣਦੀ ਹੀ ਨਹੀਂ। ਦੀਵਾਲੀ ਦੀਆਂ ਬਾਹਲੀਆਂ ਬਾਹਲੀਆਂ ਮੁਬਾਰਕਾਂ ਹੋਣ ਤੈਨੂੰ, ਨਾਲੇ ਤੇਰੀ ਕੁੜੀ ਦੀ ਸਹੁਰੇ ਵੀ ਪਹਿਲੀ ਦੀਵਾਲੀ ਆ, ਉਹਨੂੰ ਵੀ ਬਾਹਲੀਆਂ ਬਾਹਲੀਆਂ ਮੁਬਾਰਕਾਂ ਹੋਣ। ਸੰਤੋਖੀ ਕਹਿਣ ਲੱਗੀ, ਹਾਂ ਝਾਈ, ਤੁਹਾਨੂੰ ਵੀ ਬਹੁਤ ਮੁਬਾਰਕਾਂ ਹੋਣ। ਸੰਤੋਖੀ, ਮਲਕੀਤ ਨਹੀਂ ਆਇਆ ਕਿ ਟੇਕ ਗਿਆ ਮੱਥਾ? ਝਾਈ ਇੱਧਰ ਉੱਧਰ ਦੇਖਦੀ ਬੋਲੀ। ਕੁੜੀਆਂ ਚੁੱਪ ਖਲੋਤੀਆਂ ਸਨ। ਫਿਰ ਸੰਤੋਖੀ ਬੋਲੀ, ਉਹ ਟੇਕ ਗਿਆ ਹੋਣਾ ਮੱਥਾ, ਉਹ ਕਰਨੈਲ ਆਇਆ ਸੀ ਨਾ। ਅੱਛਾ ਚੱਲਦੀ ਆਂ। ਸੰਤੋਖੀ ਟਾਲ ਮਟੋਲ ਕਰਨ ਲੱਗੀ। ਪਰ ਝਾਈ ਕਹਿਣ ਲੱਗੀ, ਰੁਕ ਸੰਤੋਖੀ, ਇੱਕ ਗੱਲ ਪੁੱਛਣੀ ਆ। ਚਾਰ ਕੁ ਦਿਨ ਪਹਿਲਾਂ ਕਰਨੈਲ ਨਾਲ ਕੌਣ ਆਇਆ ਸੀ ਘਰੇ? ਮੈਨੂੰ ਪ੍ਰੀਤਮ ਕੌਰ ਦੱਸਦੀ ਸੀ, ਬੜੇ ਖੁਸ਼ ਲੰਘੇ ਸੀ ਗਲੀ ਚੋਂ। ਸੰਤੋਖੀ ਕਹਿਣ ਲੱਗੀ, ਹਾਂ ਉਹ ਸੱਚ, ਉਹ ਨਾ ਝਾਈ, ਉਹ ਆਹ। ਫਿਰ ਝਾਈ ਨਾਲ ਹੀ ਬੋਲੀ, ਲੈ ਮੈਨੂੰ ਇੰਜ ਲੱਗਾ ਜਿਵੇਂ ਗੁੱਡੀ ਵੀ ਆਈ ਹੁੰਦੀ ਹੈ ਘਰੇ, ਦਰਸ਼ਨ ਨੂੰ ਵੀ ਲੰਘਦੇ ਹੋਏ ਦੇਖਿਆ ਸੀ ਮੈਂ। ਸੰਤੋਖੀ ਹੁਣ ਝਾਈ ਵੱਲ ਦੇਖੀ ਗਈ, ਪਰ ਕੁਝ ਨਹੀਂ ਬੋਲੀ। ਫਿਰ ਝਾਈ ਕਹਿਣ ਲੱਗੀ, ਲੈ ਦੱਸ, ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬੈਠ ਗਈ, ਮੈਂ ਤਾਂ ਮੱਥਾ ਟੇਕਿਆ ਹੀ ਨਹੀਂ। ਚੰਗਾ ਮੈਂ ਚੱਲਦੀ ਹਾਂ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਉਂਦੀ ਹਾਂ, ਕੱਲ੍ਹ ਨੂੰ ਆਉਂਦੀ ਹਾਂ ਤੇਰੇ ਵੱਲ ਮੈਂ। ਝਾਈ ਹੁਣ ਗੁਰਦੁਆਰਾ ਸਾਹਿਬ ਚਲੀ ਗਈ। ਸੰਤੋਖੀ ਕੁੜੀਆਂ ਨੂੰ ਲੈ ਕੇ ਦਵਾ ਦਵ ਘਰ ਲਈ ਚੱਲ ਪਈ। ਘਰ ਆ ਕੇ ਕੁੜੀਆਂ ਮੋਮਬੱਤੀਆਂ ਤੇ ਦੀਵੇ ਬਨੇਰੇ ਤੇ ਜਗਾਉਣ ਲੱਗੀਆਂ, ਪਰ ਸੰਤੋਖੀ ਉਦਾਸ ਹੋ ਕੇ ਬੈਠ ਗਈ। ਮਲਕੀਤ ਕੁਰਸੀ ਤੇ ਬੈਠਾ ਸੀ, ਸੰਤੋਖੀ ਕੰਨੀ ਦੇਖੀ ਗਿਆ। ਫਿਰ ਕੋਲ ਆ ਕੇ ਪੁੱਛਣ ਲੱਗਾ, ਕੀ ਹੋਇਆ, ਪਰੇਸ਼ਾਨ ਕਿਉਂ? ਤਾਂ ਸੰਤੋਖੀ ਬੋਲੀ, ਗੁੱਡੀ ਦੇ ਬਾਪੂ ਸਾਰੇ ਤੇਰੇ ਬਾਰੇ ਪੁੱਛਦੇ ਸੀ ਕਿ ਮਲਕੀਤ ਨਹੀਂ ਆਇਆ ਮੱਥਾ ਟੇਕਣ, ਟੇਕ ਗਿਆ ਮੱਥਾ? ਜਦੋਂ ਦੀ ਵਿਆਹ ਕੇ ਇਸ ਘਰ 'ਚ ਆਈ ਹਾਂ ਨਾ, ਤੇਰੇ ਨਾਲ ਤੇ ਧੀਆਂ ਨਾਲ ਹੀ ਜਾਂਦੀ ਰਹੀ ਹਾਂ, ਪਰ ਅੱਜ ਇੰਜ ਲੱਗਾ ਮਨ 'ਚ ਚੋਰ ਸੀ। ਮੇਰੇ ਤੋਂ ਕੋਈ ਕੁਝ ਪੁੱਛਦਾ ਸੀ ਤੇ ਮੈਂ ਕੁਝ ਬੋਲ ਰਹੀ ਸੀ, ਡਰ ਜਿਹਾ ਸੀ ਕੋਈ ਅੱਜ ਮੇਰੇ ਅੰਦਰ। ਮਲਕੀਤ ਸੰਤੋਖੀ ਵੱਲ ਵੇਖੀ ਗਿਆ, ਫਿਰ ਬੋਲਿਆ, ਕੀ ਡਰ ਸੀ ਤੈਨੂੰ? ਕਿ ਗੁੱਡੀ ਨੂੰ ਸਹੁਰੇ ਲੈ ਕੇ ਆ ਗਏ ਘਰੇ, ਜਾਂ ਫਿਰ ਬਿੰਦਰੋ ਦੀ ਰੋਕ ਦਾ ਢੰਡੋਰਾ ਨਹੀਂ ਪਿੱਟਿਆ? ਦੇਖ ਸੰਤੋਖੀ, ਦੁਨੀਆ ਦੀ ਜ਼ੁਬਾਨ ਬੰਦ ਨਹੀਂ ਕਰ ਸਕਦੇ ਆਪਾਂ, ਸਭ ਨੇ ਪੁੱਛਣਾ ਹੀ ਆ, ਅੱਜ ਵੀ ਕੱਲ੍ਹ ਨੂੰ ਵੀ। ਆਪਾਂ ਕਿਸੇ ਦਾ ਲੈ ਕੇ ਨਹੀਂ ਖਾਣਾ ਤੇ ਕਿਸੇ ਨੇ ਆਪਾਂ ਨੂੰ ਦੇਣ ਵੀ ਨਹੀਂ ਆਉਣਾ। ਚੋਰ ਤਾਂ ਹੋਵੇ ਤੇਰੇ ਮਨ 'ਚ ਜੇ ਆਪਾਂ ਗਲਤ ਹੋਈਏ। ਮੈਂ ਬੈਠਾ ਹਾਲੇ, ਮੇਰੇ ਹੁੰਦੇ ਹੋਏ ਤੈਨੂੰ ਕਿਸ ਤੋਂ ਡਰ? ਨਾਲੇ ਡਰ ਕੇ ਕੀ ਗੱਲ ਕਰਨੀ ਆ, ਤੈਨੂੰ ਕੋਈ ਲੋੜ ਨਹੀਂ।
ਤੂੰ ਬਿਲਕੁਲ ਨਹੀਂ ਡਰਨਾ, ਜੋ ਹੈ ਸੋ ਹੈ, ਮਲਕੀਤ ਨੇ ਸਮਝਾਉਂਦੇ ਹੋਏ ਕਿਹਾ। ਫਿਰ ਪੱਗ ਦਾ ਲੜ ਠੀਕ ਕਰਦਾ ਹੋਇਆ ਗੁੱਡੀ ਨੂੰ ਕਹਿਣ ਲੱਗਾ, ਗੁੱਡੀ ਧੀਏ ਚੱਲ ਗੁਰਦੁਆਰਾ ਸਾਹਿਬ ਮੱਥਾ ਟੇਕ ਆਈਏ। ਪਰ ਗੁੱਡੀ ਨੇ ਮਨ੍ਹਾ ਕਰ ਦਿੱਤਾ। ਬਾਰ-ਬਾਰ ਸਭ ਨੇ ਕਿਹਾ ਕਿ ਉਹਦਾ ਮਨ ਨਹੀਂ, ਉਹਨੂੰ ਰਹਿਣ ਦਿਓ। ਫਿਰ ਗੁੱਡੀ ਨੇ ਆਪਣੇ ਮਾਪਿਆਂ ਅੱਗੇ ਹੀ ਸਿਰ ਝੁਕਾ ਲਿਆ ਤੇ ਕਿਹਾ, ਮੇਰੇ ਰੱਬ, ਮੇਰਾ ਪਰਮਾਤਮਾ ਤੁਸੀਂ ਹੋ ਤੇ ਮੈਨੂੰ ਹੋਰ ਕਿਤੇ ਨਹੀਂ ਜਾਣਾ। ਮਲਕੀਤ ਨੇ ਗੁੱਡੀ ਦੇ ਸਿਰ 'ਤੇ ਹੱਥ ਧਰਿਆ ਤੇ ਗੁਰਦੁਆਰਾ ਸਾਹਿਬ ਚਲਾ ਗਿਆ। ਗੁੱਡੀ ਤੇ ਪਰਿਵਾਰ ਲਈ ਅਰਦਾਸ ਕਰਕੇ ਆਇਆ। ਆਉਂਦੇ ਨੂੰ ਕੁੜੀਆਂ ਨੇ ਪੂਰਾ ਘਰ ਜਗਮਗ ਕੀਤਾ ਹੋਇਆ ਸੀ। ਗੁੱਡੀ ਇੱਕ ਪਾਸੇ ਬੈਠੀ ਸੀ। ਹੁਣ ਪੂਜਾ ਦੀ ਤਿਆਰੀ ਸੀ। ਸਾਰਿਆਂ ਨੇ ਮਿਲ ਕੇ ਪੂਜਾ ਕੀਤੀ ਤੇ ਵਿਹੜੇ ਵਿੱਚ ਇੱਕ ਪਾਸੇ ਗੁੱਡੀ ਕੋਲ ਬੈਠੀਆਂ ਬਿੰਦਰੋ ਸ਼ਿੰਦਰੋ ਅਸਮਾਨ ਕੰਨੀ ਵੇਖ ਰਹੀਆਂ ਸਨ, ਜੋ ਰੋਸ਼ਨੀਆਂ ਰੋਸ਼ਨੀ ਨਾਲ ਪੂਰੀ ਤਰ੍ਹਾਂ ਭਰਿਆ ਹੋਇਆ ਸੀ। ਠਾਹ ਠਾਹ ਦੀਆਂ ਆਵਾਜ਼ਾਂ ਪੂਰੇ ਅਸਮਾਨ ਵਿੱਚ ਗੂੰਜ ਰਹੀਆਂ ਸਨ। ਰੋਟੀ ਪਾਣੀ ਖਾਣ ਮਗਰੋਂ ਸਾਰੇ ਸੌਂ ਗਏ। ਬਿੰਦਰੋ ਨੇ ਇੱਟ ਉੱਤੇ ਵੱਡਾ ਦੀਵਾ ਜਗਾ ਕੇ ਰੱਖਿਆ ਹੋਇਆ ਸੀ, ਜਿਸ ਦੀ ਰੋਸ਼ਨੀ ਸਾਰੀ ਰਾਤ ਗੁੱਡੀ ਦੇਖੀ ਗਈ। ਅਗਲੇ ਦਿਨ ਵਿਸ਼ਵਕਰਮਾ ਜੀ ਦੀ ਪੂਜਾ ਕਰਕੇ ਬਦਾਣਾ ਵੰਡਣ ਹੀ ਲੱਗਾ ਸੀ ਮਲਕੀਤ ਕੁੜੀਆਂ ਨੂੰ ਕਿ ਝਾਈ ਆ ਗਈ। ਆਉਂਦੇ ਸਾਰ ਹੀ ਝਾਈ ਪੁੱਛਣ ਲੱਗੀ ਕਿ ਮੈਨੂੰ ਇੰਝ ਲੱਗਾ ਕਿ ਗੁੱਡੀ ਆਈ ਹੈ। ਲੈ ਦੱਸ, ਗੁੱਡੀ ਤਾਂ ਸੱਚੀ ਆਈ ਹੈ। ਹੋਰ ਪ੍ਰਾਹੁਣਾ ਨਹੀਂ ਆਇਆ? ਪ੍ਰਾਹੁਣਾ ਕਿਵੇਂ ਆ, ਕਿੱਥੇ ਆ, ਕਦੋਂ ਆਈ ਗੁੱਡੀ? ਝਾਈ ਸੂਹਾਂ ਜਿਹੀਆਂ ਲੈਂਦੀ ਹੋਈ ਕਿੰਨੀਆਂ ਗੱਲਾਂ ਪੁੱਛ ਗਈ। ਫਿਰ ਮਲਕੀਤ ਬੋਲਿਆ, ਆਈ ਨਹੀਂ, ਲੈ ਕੇ ਆਏ ਆ। ਅੱਛਾ ਅੱਛਾ, ਕਿ ਪਹਿਲੀ ਦੀਵਾਲੀ ਇੱਥੇ ਮਨਾ ਲੂ ਪੇਕੇ, ਚਲੋ ਵਧੀਆ, ਫੇਰ ਤਾਂ ਬਹੁਤ ਚੰਗੀ ਗੱਲ ਆ, ਝਾਈ ਬੋਲੀ। ਫਿਰ ਸੰਤੋਖੀ ਬੋਲੀ, ਝਾਈ ਤੁਹਾਡੀ ਉਹ ਬਿੰਦੂ ਕਿਵੇਂ ਆ ਜਿਹਦਾ ਵਿਆਹ ਕੀਤਾ ਸੀ ਤਿੰਨ ਮਹੀਨੇ ਪਹਿਲਾਂ? ਸੁਣਿਆ ਕਿ ਉਹ। ਹਾਲੇ ਸੰਤੋਖੀ ਕੁਝ ਬੋਲ ਹੀ ਰਹੀ ਸੀ ਕਿ ਝਾਈ ਕਹਿਣ ਲੱਗੀ, ਓਹੋ, ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬੈਠ ਗਈ ਹੂੰ। ਅੱਜ ਤਾਂ ਵਿਸ਼ਵਕਰਮਾ ਜੀ ਦਾ ਦਿਨ ਆ, ਚੰਗਾ ਦਿਨ, ਮੈਂ ਚੱਲਦੀ, ਮੈਂ ਫੇਰ ਆਉਂਦੀ ਹਾਂ, ਮੈਂ ਫੇਰ ਆਉਂਦੀ ਹਾਂ। ਝਾਈ ਹੁਣ ਬਾਹਰ ਵੱਲ ਚਲੀ ਗਈ ਤਾਂ ਮਲਕੀਤ ਸੰਤੋਖੀ ਵੱਲ ਵੇਖ ਕੇ ਪੁੱਛਣ ਲੱਗਾ, ਕੀ ਹੋਇਆ ਬਿੰਦੂ ਨੂੰ? ਤਾਂ ਸੰਤੋਖੀ ਕਹਿਣ ਲੱਗੀ, ਇਹ ਉਹਦੇ ਘਰ 'ਚ ਬਾਹਲੀ ਚੱਕ ਥਲ ਕਰਦੇ ਸੀ, ਪ੍ਰਾਹੁਣਾ ਛੱਡ ਗਿਆ, ਹਫ਼ਤਾ ਦਸ ਦਿਨ ਹੋਏ ਆ, ਸੁਨਿਆਰੀ ਦੱਸਦੀ ਸੀ ਮੈਨੂੰ। ਮਲਕੀਤ ਕਹਿਣ ਲੱਗਾ, ਲੈ ਦੇਖ ਲਾ, ਕੁਝ ਮਾਪੇ ਧੀਆਂ ਨੂੰ ਨਹੀਂ ਸਮਝਾਉਂਦੇ ਤੇ ਕੁਝ ਧੀਆਂ ਸਿਆਣੀਆਂ ਹੁੰਦੀਆਂ ਨੇ ਤੇ ਜੱਗ ਉਹਨਾਂ ਦੀ ਕਦਰ ਨਹੀਂ ਪਾਉਂਦਾ। ਬੱਲੇ ਓਏ, ਵਾਹ ਓਏ ਰੱਬਾ ਵਾਹ। ਹੁਣ ਦੋ ਚਾਰ ਦਿਨ ਨਿਕਲਣ ਮਗਰੋਂ ਮਲਕੀਤ ਦਰਸ਼ਨ ਕੰਨੀ ਗਿਆ ਤੇ ਜਾ ਕੇ ਪੁੱਛਿਆ ਕਿ ਹੋਈ ਕੋਈ ਗੱਲ ਗੁੱਡੀ ਦੇ ਸਹੁਰਿਆਂ ਨਾਲ ਜਾਂ ਉਹਨਾਂ ਦਾ ਕੋਈ ਜਵਾਬ ਪੱਤਰ ਕੁਛ ਆਇਆ? ਤਾਂ ਦਰਸ਼ਨ ਬੋਲਿਆ, ਹਾਂ, ਉਹ ਕਹਿ ਰਹੇ ਨੇ ਕਿ ਪਿਓ ਆ ਕੇ ਮਾਫੀ ਮੰਗੇ ਤੇ ਗੁੱਡੀ ਨੂੰ ਛੱਡ ਕੇ ਜਾਵੇ। ਮਲਕੀਤ ਬੋਲਿਆ, ਅੱਛਾ, ਤਾਂ ਇਹ ਕਿਹਾ ਉਹਨਾਂ ਨੇ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ, ਬਹੁਤ ਜਲਦੀ ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।